ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਸੇਲ ਆ ਜਾਨਵਰਾਂ ਦੀ ਵੀਡੀਓ। ਅੱਜ ਮਿੱਤਰੋ ਜਿਹੜੀ ਵੀ ਆਪਣੇ ਕੋਲ ਜਾਨਵਰ ਆ, ਇਹ ਸਾਰੇ ਜਾਨਵਰ ਮਿੱਤਰੋ ਚੰਗੀ ਬਲੱਡ ਲਾਈਨ ਤੇ ਚੰਗੇ ਭਾਅ ਚ ਬਣਨ ਵਾਲੇ ਜਾਨਵਰ ਹੈਗੇ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਹਾਂ ਆਪਣੀ ਵੀਡੀਓ ਵੱਲ। ਤਾਂ ਪਹਿਲਾ ਜਾਨਵਰ ਆ ਮਿੱਤਰੋ ਆਪਣੇ ਕੋਲ ਆਹ ਨੀਲੀ ਚੰਬੀ ਘੋੜੀ। ਇਹਨੂੰ ਮਿੱਤਰੋ ਤੁਸੀਂ ਫੋਟੋ ਵੀਡੀਓ ਦੇਖ ਲਿਓ। ਬਾਕੀ ਜਿੰਨੀਆਂ ਕੁ ਫੋਟੋਆਂ ਵੀਡੀਓ ਮਾਲਕ ਵੀਰ ਆਪਾਂ ਨੂੰ ਦੇ ਦਿੰਦੇ ਆ, ਉਨੀਆਂ ਕੁ ਆਪਾਂ ਆਪਣੀ ਵੀਡੀਓ ਦੇ ਵਿੱਚ ਪਾ ਦਿੰਦੇ ਆ। ਜਿੰਨੀ ਡਿਟੇਲ ਦੱਸਦੇ ਨੇ ਆਪੇ ਕਹਿ ਦਿੰਦੇ ਹੈਗੇ। ਇਹ ਘੋੜੀ ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਵਧੀਆ ਕਰਾਉਂਦੀ ਹੈਗੀ। ਛੋਟਾ ਜਿਹਾ ਜਵਾਕ ਹੀ ਸਵਾਰੀ ਕਰੀ ਜਾਂਦਾ ਮਿੱਤਰੋ। ਤਾਂ ਬਹੁਤ ਵਧੀਆ ਸਵਾਰੀ ਵਗੈਰਾ ਕਰਾਉਣ ਲਈ ਠੰਡੇ ਸੁਭਾਅ ਦੀ ਘੋੜੀ ਹੈਗੀ। ਇਹਦੀ ਅੱਗੇ ਆਪਾਂ ਤੁਹਾਨੂੰ ਡਿਟੇਲ ਵਗੈਰਾ ਵੀ ਦੱਸ ਦਿੰਦੇ ਆ। ਇਸ ਘੋੜੀ ਦੀ ਮਿੱਤਰੋ ਉਨਾਹਠ ਇੰਚ ਹਾਈਟ ਹੈਗੀ, ਸੱਤਰ ਦਿਨਾਂ ਦੀ ਗੱਭਣ ਚੈੱਕ ਪਾਸ ਹੋਈ ਆ। ਪ੍ਰਤਾਪ ਘੋੜੇ ਤੋਂ ਇਹ ਗੱਭਣ ਆ, ਬਾਲ ਭੌਰੀਆਂ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਦੀ ਵੀ ਪਾਸ ਆ। ਉਮਰ ਵਗੈਰਾ ਆਪਾਂ ਨੂੰ ਮਾਲਕ ਵੀਰਾਂ ਨੇ ਨਹੀਂ ਦੱਸੀ। ਜੋ ਡਿਟੇਲ ਮਾਲਕ ਵੀਰਾਂ ਨੇ ਆਪਾਂ ਨੂੰ ਦੱਸੀ ਸੀ ਮਿੱਤਰੋ, ਆਪਾਂ ਉਹ ਵੀਡੀਓ ਸਾਰੀ ਦੱਸ ਚੁੱਕੇ ਹਾਂ ਕਿ ਡਿਟੇਲ। ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆ ਜਾਓ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਆ ਮਿੱਤਰੋ ਆਪਣੇ ਕੋਲੇ ਨੁਕਰੀ ਬਸ਼ੇਰੀ। ਇਹ ਬਸ਼ੇਰੀ ਮਿੱਤਰੋ ਸਿਕੰਦਰ ਘੋੜੇ ਦੀ ਆ ਗਈ। ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬਸ਼ੇਰੀ ਹੈ, ਹਜੇ ਚਾਰ ਮਹੀਨੇ ਦੀ ਬਸ਼ੇਰੀ ਆ। ਕੰਨਾਂ ਕੁੰਨਾਂ ਤੁਸੀਂ ਦੇਖ ਲਓ, ਬਹੁਤ ਸੋਹਣੀ ਬਸ਼ੇਰੀ ਹੈਗੀ, ਕੰਨ ਕੁੰਨ ਪੂਰੇ ਜੋੜਦੀ ਆ। ਆਉਣ ਵਾਲੇ ਟਾਈਮ 'ਚ ਇਹਨੇ ਬਹੁਤ ਚੰਗੀ ਘੋੜੀ ਬਣਨਾ ਗਾ, ਬਹੁਤ ਸ਼ੌਕੀਨ ਘੋੜੀ ਬਣੂਗੀ। ਤਾਂ ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮਾਲਕ ਵੀਰੇ ਦਾ ਪ੍ਰਾਈਸ ਵਗੈਰਾ ਵੀ ਤੁਹਾਨੂੰ ਫੋਨ ਤੇ ਦੱਸਣਗੇ। ਤਾਂ ਜੇ ਕਿਸੇ ਨੇ ਖਰੀਦਣੀ ਹੋਵੇ ਜਾਂ ਕੋਈ ਡਿਟੇਲ ਵਗੈਰਾ ਲੈਣੀ ਹੋਵੇ ਇਹਦੇ ਬਾਰੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲ ਇੱਕ ਹੋਰ ਨੁਕਰੀ ਬਸ਼ੇਰੀ। ਇਹ ਮਿੱਤਰੋ ਭੁੱਲਰਾਂ ਵਾਲੇ ਪਾਰਸ ਘੋੜੇ ਦੀ ਇਹ ਬਸ਼ੇਰੀ ਹੈਗੀ, ਹਜੇ ਅੱਠ ਮਹੀਨੇ ਇਸ ਦੀ ਉਮਰ ਆ। ਬਾਕੀ ਤੁਸੀਂ ਹੱਡਾ ਪੈਰ ਚੈੱਕ ਕਰ ਸਕਦੇ ਹੋ, ਗਰੋਥ ਗਰੂਥ ਚੰਗੀ ਹੋਈ ਆ। ਆਉਣ ਵਾਲੇ ਟਾਈਮ 'ਚ ਬਹੁਤ ਚੰਗੀ ਘੋੜੀ ਬਣਨਾ ਗਾ। ਇਹ ਵੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਪੂਰੇ ਕੰਨ ਵਗੈਰਾ ਜੋੜਦੀ ਹੈਗੀ। ਆਉਣ ਵਾਲੇ ਟਾਈਮ 'ਚ ਇਹਨੇ ਬਹੁਤ ਚੰਗੇ ਬੱਚੇ ਦੇਣੇ ਹੈਗੇ। ਤਾਂ ਜੇ ਕਿਸੇ ਨੇ ਬਸ਼ੇਰੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਸ਼ੇਰੀ ਨੂੰ ਖਰੀਦਣ ਲਈ ਜਾਂ ਕੋਈ ਹੋਰ ਡਿਟੇਲ ਵਗੈਰਾ ਪੁੱਛਣ ਦੇ ਲਈ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਆ ਮਿੱਤਰੋ ਆਪਣੇ ਕੋਲ ਹੈ ਮਾਰਵਾੜੀ ਘੋੜਾ। ਇਹਨੂੰ ਤੁਸੀਂ ਫੋਟੋ ਵੀਡੀਓ ਦੇਖ ਲਓ, ਬਹੁਤ ਚੰਗਾ ਘੋੜਾ ਗਾ, ਸਵਾਰੀ ਵਗੈਰਾ ਪੂਰੀ ਵਧੀਆ ਕਰਾਉਂਦਾ ਹੈਗਾ ਇਹ। ਅੱਗੇ ਆਪਾਂ ਤੁਹਾਨੂੰ ਇਹ ਸਾਰੀ ਡਿਟੇਲ ਵਗੈਰਾ ਵੀ ਦਿੰਨੇ ਆ। ਸਾਢੇ ਤਿੰਨ ਸਾਲ ਮਿੱਤਰੋ ਇਸ ਦੀ ਉਮਰ ਆ, ਤਰੇਹਠ ਇੰਚ ਇਹ ਹਾਈਟ ਕਰ ਚੁੱਕਿਆ ਹੈਗਾ। ਬਾਦਲ ਲਾਈਨ ਦਾ ਘੋੜਾ ਮਿੱਤਰੋ ਇਹ, ਮੋਹਾਲੀ ਏਰੀਏ 'ਚ ਇਹ ਘੋੜਾ ਖੜਾ ਗਾ। ਮਾਲਕ ਵੀਰ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਮੁੱਲ ਕਰਦੇ ਆ, ਬਾਕੀ ਕੋਈ ਗੱਭਣ ਘੋੜੀ ਨਾਲ ਐਕਸਚੇਂਜ ਵੀ ਕਰ ਲੈਣਗੇ। ਇਹਦੀ ਡਿਟੇਲ ਵਗੈਰਾ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ। ਸਾਢੇ ਤਿੰਨ ਸਾਲ ਇਸ ਦੀ ਉਮਰ ਹੈਗੀ, ਤਰੇਹਠ ਇੰਚ ਇਹ ਹਾਈਟ ਕਰ ਚੁੱਕਿਆ ਹੈਗਾ।
ਬਾਦਲ ਲਾਈਨ ਦਾ ਘੋੜਾ ਗਾ, ਮੋਹਾਲੀ ਏਰੀਆ ਵਿੱਚ ਖੜਾ ਹੈਗਾ। ਇੱਕ ਲੱਖ ਚਾਲੀ ਹਜ਼ਾਰ ਰੁਪਏ ਮਾਲਕ ਵੀਰ ਰੇਟ ਕਰਦੇ ਆ, ਗੱਭਣ ਘੋੜੀ ਨਾਲ ਐਕਸਚੇਂਜ ਹੋ ਜਾਊਗਾ। ਤਾਂ ਜੇ ਕਿਸੇ ਨੇ ਘੋੜੇ ਵਗੈਰਾ ਬਾਰੇ ਕੋਈ ਡਿਟੇਲ ਲੈਣੀ ਹੋਵੇ, ਘੋੜਾ ਖਰੀਦਣਾ ਹੋਵੇ, ਮਾਲਕ ਦਾ ਨੰਬਰ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਆ ਮਿੱਤਰੋ ਆਪਣੇ ਕੋਲੇ ਉਦੈਪੁਰ ਲਾਈਨ ਦਾ ਸਟਾਲੀਅਨ ਸ਼ਕਤੀ। ਇਹਨੂੰ ਤੁਸੀਂ ਫੋਟੋਆਂ ਵੀਡੀਓ ਦੇਖ ਲਓ, ਹੱਡਾਂ ਪੈਰਾਂ ਦਾ ਚੰਗਾ ਗਾ। ਸਾਢੇ ਚਾਰ ਸਾਲ ਇਸ ਦੀ ਮਾਲਕ ਵੀਰ ਉਮਰ ਦੱਸਦੇ ਹੈਗੇ, ਚੌਂਹਠ ਇੰਚ ਇਹਦੀ ਹਾਈਟ ਦੱਸਦੇ ਆ। ਸਟੱਡ ਸਰਵਿਸ ਮਿੱਤਰ ਓਪਨ ਹੈਗੀ, ਗਿਆਰਾਂ ਹਜ਼ਾਰ ਰੁਪਏ ਮਾਲਕ ਵੀਰਾਂ ਨੇ ਫੀਸ ਰੱਖੀ ਹੈਗੀ। ਬਾਕੀ ਜੇ ਕੋਈ ਚੰਗਾ ਪ੍ਰਾਈਸ ਵਗੈਰਾ ਦਊਗਾ ਤਾਂ ਮਾਲਕ ਵੀਰ ਘੋੜਾ ਵੇਚ ਵੀ ਦੇਣਗੇ ਜਾਂ ਫਿਰ ਕੋਈ ਗੱਭਣ ਘੋੜੀ ਵਗੈਰਾ ਨਾਲ ਐਕਸਚੇਂਜ ਵੀ ਕਰ ਲੈਣਗੇ। ਮਾਲਕ ਵੀਰਾਂ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ, ਤਾਂ ਜੇ ਕਿਸੇ ਨੇ ਘੋੜਾ ਖਰੀਦਣਾ ਹੋਵੇ ਜਾਂ ਕੋਈ ਡਿਟੇਲ ਵਗੈਰਾ ਲੈਣੀ ਹੋਵੇ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਪਾਂ ਇਹਦੀ ਤੁਹਾਨੂੰ ਡਿਟੇਲ ਵਗੈਰਾ ਸਭ ਦੁਬਾਰਾ ਤੋਂ ਦੱਸ ਦਿੰਦੇ ਹਾਂ। ਉਦੈਪੁਰ ਲਾਈਨ ਦਾ ਮਿੱਤਰੋ ਇਹ ਘੋੜਾ ਗਾ, ਸਾਢੇ ਚਾਰ ਸਾਲ ਇਸ ਦੀ ਉਮਰ ਹੈਗੀ, ਚੌਂਹਠ ਇੰਚ ਮਾਲਕ ਵੀਰ ਇਸ ਦੀ ਹਾਈਟ ਦੱਸਦੇ ਹੈਗੇ। ਸਟੱਡ ਸਰਵਿਸ ਓਪਨ ਆ, ਗਿਆਰਾਂ ਹਜ਼ਾਰ ਰੁਪਏ ਮਾਲਕ ਵੀਰਾਂ ਨੇ ਫੀਸ ਕੀਤੀ ਹੈ ਇਸ ਦੀ। ਜੇ ਕੋਈ ਚੰਗਾ ਪ੍ਰਾਈਸ ਦਊਗਾ ਤਾਂ ਮਾਲਕ ਵੀਰ ਵੇਚ ਵੀ ਦੇਣਗੇ ਜਾਂ ਫਿਰ ਗੱਭਣ ਘੋੜੀ ਵਗੈਰਾ ਐਕਸਚੇਂਜ ਵੀ ਕਰ ਲੈਣਗੇ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਇੱਦਾਂ ਹੀ ਹੋਰ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।